ਹੁਣ ਬਲੋਟਿੰਗ ਹੈ, ਉਹਦੇ ਲਈ ਜੀਰਾ, ਅਜਵਾਇਣ, ਸੌਂਫ, ਇਹ ਮੈਂ ਦੱਸਿਆ ਸੀਗਾ, ਤਿੰਨਾਂ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਪਾ ਕੇ।
ਮੈਂ ਫੋਲੋ ਕਰਦੀ ਹਾਂ।
ਕਰਦੇ ਹੋ ਨਾ?
ਮੈਨੂੰ ਬਹੁਤ ਟਾਈਮ ਹੋ ਗਿਆ ਸੱਚੀ।
ਇਹਦੇ ਨਾਲ ਮੈਨੂੰ ਨਾ ਇੱਕ ਲੇਡੀ ਮਿਲੀ, ਕੱਲ ਪਰਸੋਂ ਦੀ ਗੱਲ ਆ, ਉਹਨੇ ਮਤਲਬ ਕਾਫੀ ਦੇਰ ਚ ਮੈਨੂੰ ਪਛਾਣਿਆ, ਕਿਉਂਕਿ ਹੁਣ ਉਰੇ ਆਪਾਂ ਕੋਟ ਪੈਂਟ ਪਾਈ ਬੈਠੇ, ਉੱਥੇ ਸ਼ਰਟ ਪੈਂਟ ਪਾ ਕੇ ਆਰਾਮ ਨਾਲ ਉੱਦਾਂ ਹੀ ਬੈਠੇ ਹੁੰਦੇ ਆ, ਤੇ ਉਹਨੂੰ ਪਹਿਚਾਣ ਆ ਗਈ।
ਮੈਂ ਫੋਲੋ ਕਰਦੀ।
ਮੇਰੀ ਵਾਈਫ ਨਾਲ ਸੀ, ਉਹਨੇ ਮੇਰੀ ਵਾਈਫ ਨੂੰ ਪੁੱਛਿਆ, ਕਹਿੰਦੀ ਜੀ ਇਹ ਸੁਭਾਸ਼ ਗੋਇਲ? ਕਹਿੰਦੀ ਹਾਂਜੀ। ਕਹਿੰਦੀ ਜੀ ਲਓ, ਸਾਡੇ ਤਾਂ ਦਾਦਾ ਜੀ ਨੇ 70 ਸਾਲ ਦੇ ਹੋ ਗਏ, 72 ਸਾਲ ਦੇ, ਕਹਿੰਦੀ ਉਹ ਇਹਨਾਂ ਦਾ ਕੋਈ ਨੁਸਖਾ ਨਹੀਂ ਛੱਡਦੇ, ਔਰ ਕਹਿੰਦੀ ਉਹ ਇੱਥੇ ਸੀ, ਇੱਥੇ ਹੋ ਗਏ, ਮਤਲਬ ਕਿ weight reduce ਹੋਇਆ ਕਹਿੰਦੀ ਉਹਨਾਂ ਦਾ, ਔਰ ਹੁਣ ਫਿੱਟ ਨੇ, ਕਹਿੰਦੀ ਹੁਣ ਸੈਰ ਕਰਦੇ ਆ, ਘੁੰਮਦੇ ਆ।
ਵਾਹ,
ਕਹਿੰਦੀ ਅਸੀਂ ਤਾਂ ਗੋਇਲ ਸਾਹਿਬ ਦਾ thank you ਕਰਨਾ ਸੀ, ਤਾਂ ਚੰਗਾ ਹੋ ਗਿਆ ਇੱਥੇ ਹੀ ਮਿਲ ਗਏ ਸਾਨੂੰ।
ਹਾਂ,
ਮਤਲਬ ਇਹ ਚੀਜ਼ਾਂ ਕਈ ਵਾਰੀ ਛੋਟੀਆਂ ਛੋਟੀਆਂ ਚੀਜ਼ਾਂ ਬਹੁਤ ਕੰਮ ਕਰਦੀਆਂ ਨੇ। ਜਿਵੇਂ ਸੌਂਫ, ਜੀਰਾ ਤੇ ਅਜਵਾਇਣ ਜਦੋਂ ਅਸੀਂ ਲੋਕਾਂ ਨੂੰ ਦਿੱਤਾ ਤਾਂ ਉਹ ਲੋਕਾਂ ਨੇ ਘਰੇ ਬਣਾਇਆ। ਹੁਣ ਇਹਦੀ ਬਣਾਉਣ ਦੀ ਵਿਧੀ ਆਪਾਂ ਇੱਕ ਵਾਰ ਹੋਰ ਦੱਸ ਦਿੰਦੇ ਆ, ਤਾਂ ਕਿ ਲੋਕੀ ਫਿਰ ਕਈ ਵਾਰੀ ਵਿਚਾਰੇ ਤੰਗ ਹੁੰਦੇ ਆ, ਫੋਨ ਕਰਦੇ ਆ। ਜਿਵੇਂ ਸੌਂਫ, ਜੀਰਾ ਤੇ ਅਜਵਾਇਣ ਬਰਾਬਰ ਮਾਤਰਾ 'ਚ ਲੈਣਾ। ਹੁਣ ਕਈ ਲੋਕਾਂ ਦਾ ਮੈਨੂੰ ਫੀਡਬੈਕ ਆਇਆ ਕਿ ਗੋਇਲ ਸਾਹਿਬ ਅਸੀਂ ਲੈਂਦੇ ਆ ਬਰਾਬਰ, ਪਰ ਸਾਨੂੰ ਜਲਨ ਕਰਦਾ। ਕਈਆਂ ਨੂੰ ਤਾਂ ਫਿੱਟ ਆ, ਕਈ ਕਹਿੰਦੇ ਕੋਈ ਇਹ ਮਤਲਬ 10-15% ਲੋਕ ਇਹੋ ਜਿਹੇ ਆਏ ਜਿਨ੍ਹਾਂ ਨੂੰ ਜਲਨ ਵੀ ਕੀਤੀ ਇਹਨੇ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਐਂ ਕਰੋ, ਸੌਂਫ ਜਿਹੜੀ ਆ ਉਹਨੂੰ ਡਬਲ ਕਰ ਦਿਓ, ਜੀਰਾ ਅਜਵਾਇਣ 50-50 ਲੈ ਲਓ, ਸੌਂਫ 100 ਗ੍ਰਾਮ ਲੈ ਲਓ, ਇਹਨੂੰ ਬਰਾਬਰ ਤਵੇ ਤੇ ਸੇਕ ਲਓ ਚੰਗੀ ਤਰ੍ਹਾਂ। ਸੇਕ ਕੇ ਇਹਦਾ ਜਦੋਂ ਧੂੰਆਂ ਜਿਹਾ ਨਿਕਲ ਜੇ, ਫਿਰ ਇਹਨੂੰ ਠੰਡਾ ਕਰਕੇ ਪਾਊਡਰ ਬਣਾ ਲਓ ਮਿਕਸੀ 'ਚ ਗ੍ਰਾਈਂਡ ਕਰਕੇ। ਇਹਦਾ ਫਿਰ ਇੱਕ ਚਮਚਾ ਜਦੋਂ ਰੋਟੀ ਖਾ ਕੇ ਹਟਦੇ ਆ, ਇੱਕ ਚਮਚਾ ਇਹਨੂੰ ਮੂੰਹ 'ਚ ਪਾਓ, ਹੌਲੀ ਹੌਲੀ ਚੂਸ ਚੂਸ ਕੇ ਅੰਦਰ ਲੈ ਜਾਓ। ਜਦੋਂ ਮੂੰਹ 'ਚੋਂ ਖਤਮ ਹੋ ਜੇ, ਫਿਰ ਕੋਸਾ ਜਿਹਾ ਪਾਣੀ ਜਾਂ ਨਾਰਮਲ ਪਾਣੀ ਦੀਆਂ ਘੁੱਟਾਂ ਭਰ ਭਰ ਕੇ ਉਹਨੂੰ ਮੂੰਹ ਨੂੰ ਸਾਫ਼ ਕਰ ਲਓ। ਤੇ ਇਹ ਫਿਰ ਤੁਹਾਡੀ ਗਟ ਹੈਲਥ ਨੂੰ ਇੰਨਾ ਵਧੀਆ ਕਰ ਦਿੰਦਾ ਅੰਦਰੋਂ ਪੇਟ ਨੂੰ। ਇੱਕ ਤਾਂ ਕਈ ਲੋਕਾਂ ਦੀ ਤਾਂ ਇਹਨੇ ਕਬਜ਼, ਪੁਰਾਣੀ ਤੋਂ ਪੁਰਾਣੀ ਕਬਜ਼ ਠੀਕ ਕੀਤੀ ਹੈ।
ਮੇਰੀ ਹੋਈ ਹੈ।
ਹੋਈ ਹੈ ਨਾ?
ਔਰ ਮਾਰਨਿੰਗ ਵੀ ਔਰ ਈਵਨਿੰਗ ਵੀ, ਦੋਨੋਂ ਟਾਈਮ ਲੈ ਸਕਦੇ
ਹਾਂ ਹਾਂ, ਦੋਨੋਂ ਟਾਈਮ, ਤਿੰਨੇ ਟਾਈਮ, ਜਿੰਨੇ ਟਾਈਮ ਖਾਣਾ ਖਾਣਾ ਉਨੇ ਟਾਈਮ ਖਾਓ। ਵੈਸੇ ਤਾਂ ਮੈਂ ਕਹਿੰਦਾ ਦੋ ਟਾਈਮ ਹੀ ਖਾਣਾ ਖਾਓ, ਇੱਕ ਮਾਰਨਿੰਗ, ਇੱਕ ਈਵਨਿੰਗ।
ਹਾਂ। ਈਵਨਿੰਗ।
ਲੋਕਾਂ ਨੇ ਬ੍ਰੇਕਫਾਸਟ, ਲੰਚ ਤੇ ਡਿਨਰ ਨੂੰ ਆਪਦਾ ਅਧਿਕਾਰ ਸਮਝ ਰੱਖਿਆ। ਫਿਰ ਜਦੋਂ ਇਹੋ ਜਿਹਾ ਅਧਿਕਾਰ ਸਮਝਦੇ, ਫਿਰ ਡਕਾਰ ਏਡੇ ਏਡੇ ਮਾਰਦੇ ਆ ਤੇ ਪੇਟ ਇੱਥੇ ਆ ਜਾਂਦਾ। ਕਿਉਂਕਿ ਖਾਣਾ ਹਮੇਸ਼ਾ ਦੋ ਟਾਈਮ, ਸਵੇਰੇ, ਸਾਡੇ ਆਪਣੇ ਆਯੁਰਵੇਦ ਦੇ ਗ੍ਰੰਥਾਂ 'ਚ ਲਿਖਿਆ ਵੀ ਰੱਜ ਕੇ ਖਾ ਤੇ ਦੱਬ ਕੇ ਵਾਹ।
ਹਾਂਜੀ।
ਵਾਹ ਦਾ ਮਤਲਬ ਖੇਤੀ, ਜਿਹੜਾ ਹੁਣ ਕਿਸਾਨ ਸੀ ਉਹਦੇ ਲਈ ਇਹ ਗੱਲ ਕਹੀ ਗਈ, ਮਤਲਬ ਉਹਦੇ ਨਾਲ ਹੁਣ ਜੁੜ ਗਿਆ ਕਿ ਕੰਮ ਜਿਹੜਾ ਤੁਸੀਂ ਕੰਮ ਕਰਦੇ ਹੋ, ਮਿਹਨਤ ਪੂਰੀ ਕਰੋ ਤੇ ਰੱਜ ਕੇ ਖਾਓ। ਖਾਓ ਦੋ ਟਾਈਮ, ਸਵੇਰੇ ਵੀ ਪੂਰਾ ਖਾਣਾ ਖਾਓ, ਰਾਤ ਨੂੰ ਵੀ ਪੂਰਾ ਖਾਣਾ ਖਾਓ, ਲੇਕਿਨ ਰਾਤ ਦਾ ਖਾਣਾ 6-7 ਵਜੇ ਤੋਂ ਪਹਿਲਾਂ ਪਹਿਲਾਂ ਖਾ ਲਓ, ਤਾਂ ਕਿ ਤੁਹਾਡਾ ਸ਼ੂਗਰ ਲੈਵਲ ਨਾਰਮਲ ਰਹੇ, ਤੁਹਾਡੀ ਬਾਡੀ ਦੇ ਵਿੱਚ ਯੂਰਿਕ ਐਸਿਡ, ਯੂਰੀਆ ਨਾ ਵਧੇ। ਹੁਣ ਅਸੀਂ ਖਾਣਾ ਬੈੱਡ ਤੇ ਬਹਿ ਕੇ ਖਾਂਦੇ ਆ ਲੋਕੀ ਰਾਤ ਨੂੰ 11-11 ਵਜੇ, ਉੱਥੇ ਹੀ ਖਾ ਕੇ ਥਾਲੀ ਵੀ ਚੁਕਾ ਦੇਣਗੇ ਘਰੇ ਲੋਕਾਂ ਚੱਕਣੇ, ਉੱਥੇ ਸਿੱਧੇ ਹੋ ਕੇ ਪੈ ਜਾਂਦੇ ਆ, ਤੇ ਉਹਨਾਂ ਦਾ ਕੀ ਬਣੂਗਾ?
ਹਮ।
ਇੱਕ ਦਿਨ ਫਿਰ ਉਹੀ ਚੱਕ ਲੋ ਚੱਕ ਲੋ ਵਾਲੀ ਗੱਲ ਹੋ ਜਾਂਦੀ ਹੈ ਵੀ ਰਾਤ ਨੂੰ ਐਂਬੂਲੈਂਸ।
ਸਾਰੀਆਂ ਤੁਹਾਡੀਆਂ ਗੱਲਾਂ ਮੈਂ ਇੱਕ ਸਾਲ ਤੋਂ ਫੋਲੋ ਕਰ ਰਹੀ ਹਾਂ ਔਰ ਮੈਨੂੰ ਕਹਿੰਦੇ ਕਿ ਤੂੰ ਇੱਦਾਂ ਫਿਟ ਕਿੱਦਾਂ ਰਹਿੰਦੀ ਆ? ਮੈਂ ਡੇਲੀ ਪਰਾਂਠੇ ਵੀ ਖਾਂਦੀ ਆ ਔਰ ਦੇਸੀ ਘਿਓ ਵੀ 4-5 ਚਮਚ ਐਵਰੀ ਡੇ ਮੈਂ ਖਾਂਦੀ ਆ।
ਦਿਖਦਾ ਹੈ।
ਤੇ ਮੈਨੂੰ ਕਹਿੰਦੇ ਜਿਮ ਵੀ ਕਰਦੀ ਆ ਜ਼ਰੂਰ 1-2 ਘੰਟੇ, ਬਟ 70% ਸਾਡੀ ਡਾਈਟ ਹੁੰਦੀ, ਅਸੀਂ ਇਨਰ ਕੀ ਹੈਲਦੀ ਖਾਂਦੇ ਆ ਔਰ ਸੌਂਫ, ਜੀਰਾ, ਅਜਵਾਇਨ ਔਰ ਦਾਲਚੀਨੀ, ਉਹਦਾ ਪਾਊਡਰ ਬਣਾ ਕੇ ਇਹ ਐਵਰੀ ਨਾਈਟ ਮੈਂ ਲਾਸਟ ਮੀਲ ਮੇਰਾ 7 o'clock ਹੁੰਦਾ।
ਇਹ ਇੱਕ ਗੱਲ ਸੁਣ ਲਿਓ ਜੀ, ਇਹ ਕੁੜੀ ਨੇ ਵਿੱਚ ਦਾਲਚੀਨੀ ਐਡ ਕੀਤੀ ਹੈ। ਜੀਰਾ, ਸੌਂਫ ਤੇ ਅਜਵਾਇਨ ਦੇ ਵਿੱਚ ਜਿਹੜੀ ਦਾਲਚੀਨੀ ਐਡ ਕੀਤੀ ਹੈ ਨਾ, ਉਹਦਾ ਇੱਕ ਆਪਣਾ ਹੀ ਕਮਾਲ ਹੈ। ਦਾਲਚੀਨੀ ਜਿਹੜੀ ਆ ਸਾਡੀ ਸਕਿਨ ਨੂੰ ਗਲੋ ਦਿੰਦੀ ਹੈ ਔਰ ਬ੍ਰੇਨ ਨੂੰ ਸਾਫਟ ਕਰਦੀ ਆ। ਔਰ ਇਹ ਵੀ ਨਾਲ ਹੀ ਨੁਸਖਾ ਇੱਕ ਅੱਜ ਚੌਥੀ ਐਡ ਜੁੜ ਗਈ ਤੁਹਾਡੇ ਨਾਲ ਗੱਲ। ਪਰ ਦਾਲਚੀਨੀ ਜਿਹੜੀ ਆ ਉਹ ਪੈਣੀ ਹੈ 10 ਗ੍ਰਾਮ 100 ਗ੍ਰਾਮ ਪਾਊਡਰ ਚ, ਕਿਤੇ ਉਹ ਨਾ ਬਰਾਬਰ ਪਾ ਲਿਓ, ਫਿਰ ਪਿਸ਼ਾਬ ਕਰਦੇ ਫਿਰੋਗੇ, ਜਲਨ ਹੋਊਗੀ।